ਇਹ ਸਭ ਬਜ਼ੁਰਗ ਬੰਦੇ ਦੀ ਤੁਸੀਂ ਸਕਰੀਨ ਦੇ ਉੱਪਰ ਫੋਟੋ ਦੇਖ ਰਹੇ ਹੋ ਤਾਂ ਇਹ ਸਭ ਬਜ਼ੁਰਗ ਬੰਦੇ ਦੀ ਕਹਾਣੀ ਕਰ ਤੂ ਸੁਣ ਕੇ ਤੁਸੀਂ ਵੀ ਇਹਨੂੰ ਰੱਜ ਕੇ ਲਾਣਤਾ ਪਾਵੋਗੇ। ਇਹ ਸਭ ਬਜ਼ੁਰਗ ਬੰਦੇ ਨੇ ਇੱਕ ਨਹੀਂ ਦੋ ਨਹੀਂ ਸਗੋਂ ਤਿੰਨ ਕੁੜੀਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਇਹਨਾਂ ਤਿੰਨ ਕੁੜੀਆਂ ਦੀ ਉਮਰ ਮਹਿਜ਼ 10 ਤੋਂ 15 ਸਾਲ ਦੇ ਕਰੀਬ ਸੀ। ਛੋਟੀਆਂ-ਛੋਟੀਆਂ ਇਹ ਬੱਚੀਆਂ ਸੀ ਜਿਨ੍ਹਾਂ ਨੂੰ ਇਹ ਬਹਿਲਾ ਫਸਲਾ ਕੇ ਆਪਣੇ ਨਾਲ ਲੈ ਜਾਂਦਾ ਸੀ। ਲਾਲਚ ਕੀ ਦੰਦਾ ਸੀ ਕਿ ਮੈਂ ਤੁਹਾਨੂੰ ਚਾਕਲੇਟ ਖਿਲਾ ਦੂੰਗਾ, ਸਮੋਸੇ ਖਿਲਾ ਦੂੰਗਾ। ਤੋਂ ਨੂੰ ਟਿਕੀਆਂ ਖੜਾ ਦੂੰਗਾ ਤਾਂ ਇਹਨਾਂ ਚੀਜ਼ਾਂ ਦਾ ਲਾਲਚ ਦੇ ਕੇ ਉਹਨਾਂ ਨੂੰ ਆਪਣੇ ਨਾਲ ਲੈ ਚੰਦਾ ਸੀ ਰਾਜੇਸ਼ ਪਾਂਡੇ ਇਸ ਦਾ ਨਾਮ ਦੱਸਿਆ ਜਾ ਰਿਹਾ ਕਿਹਾ ਜਾ ਰਿਹਾ ਕਿ ਇਹ ਯੂਪੀ ਦਾ ਰਹਿਣ ਵਾਲਾ ਸੀ ਇੱਕ ਕੁੜੀ ਜਿਹੜੀ ਇਸ ਦੇ ਨਾਲ ਸੀ ਬੱਚੀ ਉਹ ਇਹ ਯੂਪੀ ਤੋਂ ਹੀ ਉਸ ਨੂੰ ਨਾਲ ਲੈ ਕੇ ਜਾਇਆ ਸੀ ਰਿਸ਼ਤੇ ਦੇ ਵਿੱਚ ਉਹ ਇਸ ਦੀ ਭਤੀਜੀ ਲੱਗਦੀ ਸੀ ਤਾਂ ਯੂਪੀ ਤੋਂ ਵੀ ਇੱਕ ਕੁੜੀ ਨੂੰ ਇਹ ਆਪਣੇ ਨਾਲ ਲੈ ਕੇ ਗਿਆ ਸੀ ਤੇ ਜਲੰਧਰ ਤੋਂ ਵੀ ਇੱਕ ਕੁੜੀ ਨੂੰ ਇਸ ਨੇ ਆਪਣੇ ਨਾਲ ਰੱਖਿਆ ਸੀ ਦਰਅਸਲ ਇਸਦੀ ਗ੍ਰਿਫਤਾਰੀ ਹੋਈ ਹੈ ਜਿਹੜੀ ਕਿ ਕਪੂਰਥਲੇ ਤੋਂ ਤਾਂ ਜਲੰਧਰ ਦੇ ਵਿੱਚ ਇੱਕ ਵੇੜੇ ਦੇ ਵਿੱਚ ਇਹ ਵਿਅਕਤੀ ਆ ਜਿਹੜਾ ਰਹਿੰਦਾ ਸੀ ਜਿੱਥੇ ਇਸ ਦੇ ਨਾਲ ਪਹਿਲਾਂ ਇੱਕ ਕੁੜੀ ਰਹਿੰਦੀ ਸੀ ਫਿਰ ਇਸ ਨੇ ਇੱਕ ਕੁੜੀ ਨੂੰ ਫਿਰ ਆਪਣੀਆਂ ਗੱਲਾਂ ਦੇ ਵਿੱਚ ਲਾਇਆ ਛੋਟੀ ਬੱਚੀ ਸੀ ਤਾਂ ਕਪੂਰਥਲੇ ਜਾਂਦੇ ਤੱਕ ਇਸ ਦੇ ਨਾਲ ਤਿੰਨ ਬੱਚੀਆਂ ਸੀ ਜਿਨ੍ਹਾਂ ਦੀ ਉਮਰ ਬਹੁਤ ਛੋਟੀ ਦੱਸੀ ਜਾ ਰਹੀ ਸੀ ਇਹਨਾਂ ਤਿੰਨ ਬੱਚੀਆਂ ਨੂੰ ਇਹ ਬਹਿਲਾ ਫੋਸਲਾ ਕੇ ਆਪਣੇ ਨਾਲ ਰੱਖਦਾ ਸੀ ਉਹਨਾਂ ਦੇ ਨਾਲ ਦੁਸ਼ਕਰਮ ਕਰਦਾ ਸੀ ਗਲਤ ਕੰਮ ਕਰਦਾ ਸੀ ਪੁਲਿਸ ਨੇ ਆਖਰਕਾਰ 2 ਮਹੀਨਿਆਂ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਕੀਤੀ ਕਿਉਂਕਿ ਇਹ ਆਪਣੇ ਟਿਕਾਣੇ ਬਦਲਦਾ ਰਹਿੰਦਾ ਸੀ ਤਾਇਕ ਕੁੜੀ ਨੂੰ ਫਰਵਰੀ ਦੇ ਵਿੱਚ ਇਹ ਆਪਣੇ ਨਾਲ ਲੈ ਕੇ ਗਿਆ ਸੀ ਜਦੋਂ ਉਸਦੇ ਪਿਤਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਜਿਸ ਤੋਂ ਬਾਅਦ ਪੁਲਿਸ ਇਸ ਸਾਰੇ ਮਾਮਲੇ ਦੇ ਵਿੱਚ ਲੱਗੀ ਤਾਂ 2 ਮਹੀਨਿਆਂ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਆ ਜਿਹੜਾ ਉਹ ਕਰ ਲਿਆ ਗਿਆ ਤੇ ਤਿੰਨਾਂ ਬੱਚਿਆਂ ਨੂੰ ਸੁਰੱਖਤ ਇਸ ਬੰਦੇ ਦੇ ਕੋਲੋਂ ਬਚਾਇਆ ਗਿਆ ਤਾਂ ਜਦੋਂ ਉਹਨਾਂ ਕੁੜੀਆਂ ਦਾ ਮੈਡੀਕਲ ਬੱਚੀਆਂ ਦਾ ਕਰਵਾਇਆ ਗਿਆ ਤਾਂ ਉਸ ਦੇ ਵਿੱਚ ਪਾਇਆ ਗਿਆ ਕਿ ਇਹ ਬੰਦਾ ਉਹਨਾਂ ਦੇ ਨਾਲ ਗਲਤ ਕੰਮ ਕਰਦਾ ਸੀ ਤਾਂ ਬੱਚੀਆਂ ਨੇ ਕਿਹਾ ਕਿ ਜਦੋਂ ਮੈਨੂੰ ਕੋਈ ਚੀਜ਼ ਸਾਨੂੰ ਇਸ ਦੇ ਵੱਲੋਂ ਖਲਾਈ ਜਾਂਦੀ ਸੀ ਤਾਂ ਅਸੀਂ ਬੇਸੋਧੋ ਹੋ ਜਾਂਦੀ ਸੀ ਤਾਂ ਇਹ ਬਿਆਨ ਹੈ ਜਿਹੜਾ ਉਹ ਵੀ ਬੱਚੀਆਂ ਦੇ ਵੱਲੋਂ ਦਿੱਤਾ ਗਿਆ ਤਾਂ ਇੱਕ ਨਹੀਂ ਦੋ ਨਹੀਂ ਸਗੋਂ ਤਿੰਨ ਬੱਚੀਆਂ ਨੂੰ ਇਸ ਬਜ਼ੁਰਗ ਬੰਦੇ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਆਪਣੇ ਨਾਲ ਰੱਖਦਾ ਸੀ ਤਿੰਨਾਂ ਬੱਚੀਆਂ ਨੂੰ ਉਹਨਾਂ ਦੇ ਨਾਲ ਗਲਤ ਕੰਮ ਵੀ ਕਰਦਾ ਸੀ ਉਹਨਾਂ ਦੇ ਕੋਲੋਂ ਗਲਤ ਕੰਮ ਵੀ ਕਰਵਾਉਂਦਾ ਸੀਦਾ ਯੂਪੀ ਦਾ ਇਹ ਬੰਦਾ ਰਹਿਣ ਵਾਲਾ ਸੀ ਜਿਹੜਾ ਕਿ ਯੂਪੀ ਤੋਂ ਇੱਕ ਬੱਚੀ ਨੂੰ ਆਪਣੇ ਨਾਲ ਲੈ ਕੇ ਆਇਆ ਹੋਇਆ ਸੀ ਤੇ ਜਲੰਧਰ ਦੀ ਵੀ ਇੱਕ ਬੱਚੀ ਇਸ ਦੇ ਨਾਲ ਸੀ ਤਾਂ ਕਪੂਰਥਲੇ ਤੱਕ ਇਸ ਦੇ ਕੋਲ ਤਿੰਨ ਬੱਚਿਆ ਸੀ ਜਿਨ੍ਹਾਂ ਨੂੰ ਪੁਲਿਸ ਨੇ ਸੁਰੱਖਿਅਤ ਬਚਾਇਆ ਇਸ ਦੇ ਕੋਲੋਂ ਪਰ ਦੋ ਸਮੇਂ ਤੱਕ ਇਹ ਬੱਚੀਆਂ ਦੇ ਨਾਲ ਗਲਤ ਕੰਮ ਕਰ ਚੁੱਕਿਆ ਸੀ ਤਾਂ ਰਾਜੇਸ਼ ਪਾਂਡੇ ਇਸ ਦਾ ਨਾਮ ਦੱਸਿਆ ਜਾ ਰਿਹਾ ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਤਾਂ ਕਮੈਂਟ ਬਾਕਸਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿਹੋ ਜੀ ਸਜ਼ਾ ਇਸ ਨੂੰ ਮਿਲਣੀ ਚਾਹੀਦੀ ਹੈ ਲੇਖੋ ਜੀ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ਐਡੀਸੀਪੀ ਸਿਟੀ 1 ਜਿਹਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡੀ ਕੰਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਤਹਿਤ ਜਿਹੜਾ ਵਹ ਸਾਡੇ ਇੱਕ ਧਿਆਨ ਚ ਬੰਦਾ ਆਇਆ ਸੀਗਾ ਜਿਹੜਾ ਕਿ ਇੱਕ ਰੈਕਟ ਆਪਰੇਟ ਕਰ ਰਿਹਾ ਸੀਗਾ ਬੱਚੀਆਂ ਨੂੰ ਬਹਿਲਾ ਫਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ ਪਾਂਡੇ ਨਾਮ ਦਾ ਇੱਕ ਬੰਦਾ ਜਿਹੜਾ ਉੱਤਰ ਪ੍ਰਦੇਸ਼ ਨੂੰ ਬਿਨਾਉਂ ਕਰਦਾ ਵਾ ਉਹ ਇੱਕ ਵੇੜੇ ਦੇ ਵਿੱਚ ਰਹਿੰਦਾ ਸੀਗਾ ਉਹ ਵੇੜੇ ਦੇ ਵਿੱਚ ਇੱਕ ਹੋਰ ਬੱਚੀ ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ ਉਹਨੂੰ ਉਹ ਬਹਿਲਾਫ ਉਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵਾ ਉਹਦੀ ਐਫ ਆਈ ਆਰ ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਬਟ ਉਹ ਵੇੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ ਉਹ ਬੰਦਾ ਉਸ ਤੋਂ ਬਾਅਦ ਇਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵੱਸ ਗਿਆ ਤੇ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੈ ਤੇ ਐਟ ਦ ਸੇਮ ਟਾਈਮ ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਹਾਂ ਕਿ ਸਾਡੀ ਐਸ ਐਚਓ ਡਿਵੀਜ਼ਨ ਨੰਬਰ 8 ਦੀ ਟੀਮ ਨੇ ਬੜੀ ਹੀ ਮੁਸ਼ਤੈਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾਫ ਉਸਲਾ ਕੇ ਲੈ ਗਿਆ ਸੀਗਾ ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵੈ ਗ੍ਰਿਫਤਾਰ ਕਰ ਲਿਆ ਗਿਆ ਵੈ ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏਗੀ ਟੋਟਲ ਅਭੀ ਤੱਕ ਕਿੰਨੀਆਂ ਲੜਕੀਆਂ ਕੋਈ ਸੇ ਬਹਿਲਾ ਫਸਲਾ ਲੈ ਗਿਆ ਤਾਂ ਔਰ ਇਹ ਕਿਵੇਂ ਬਹਿਲਾਤਾ ਫਸਲਾਤਾ tha ਕੀ ਕਰਤਾ ਕੀ ਕਰਤਾ ਮਾਲੂ ਜਾਤਾ ਸੋ ਇਹ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵਾ ਬਹਿਲਾ ਫਸਲਾ ਕੇ ਲੈ ਗਿਆ ਸੀਗਾ ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵਾ ਲੈ ਕੇ ਆਇਆ ਸੀਗਾ ਦੂਜੀ ਜਿੱਦਾਂ ਕਿ ਮੈਂ ਦੱਸਿਆ ਡਿਵੀਜ਼ਨ ਨੰਬਰ 8 ਦੇ ਏਰੀਆ ਦੇ ਵਿੱਚ ਇੱਕ ਵੇੜਾ ਵਾ ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ ਇੱਕ ਹੀ ਕਰਦਾ ਸੀਗਾ ਉਹਨਾਂ ਨੂੰ ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਉਂਗਾ ਮੈਂ ਤੁਹਾਨੂੰ ਟਿੱਕੀ ਖਿਲਾਉਂਗਾ ਮੈਂ ਤੁਹਾਨੂੰ ਸਮੋਸੇ ਖਿਲਾਉਂਗਾ ਤੇ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਉਹ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀਗਾ ਦੁਸ਼ਰਮ ਵੀ ਕਰਦਾ ਸੀ ਉਹੀ ਗਰਲ ਸਾਡੇ ਸਾਹਮਣੇ ਆਈ ਹੈ ਜੀ ਖਪਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ ਉਹਦੇ ਵਿੱਚ ਵੀ ਆਈ ਹੈ ਜਿਹਦੇ ਕਰਕੇ ਅਸੀਂ ਇਹਦੇ ਵਿੱਚ ਪੌਕਸੋ ਐਕਟ ਤੇ ਜਿਹੜਾ ਅਦਰ ਬਾਡੀਲੀ ਆਫੈਂਸਸ ਨੇ ਜਿਹੜੇ ਬੀਐਨਐਸ ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ ਔਰ ਉਸ ਵਿੱਚ ਐਸਾ ਕੀ ਹੈ ਕਿ ਇਹ ਸੰਕਤੀ ਹੈ ਕਿ ਇਹ ਜਾਣਬੁੱਝ ਕੇ ਐਸਾ ਕਰਤਾ ਤਾਂ ਕੀ ਇਸਕੋ ਮੋਟਿਵ ਕੀ ਹੋਣਾ ਜੀ ਉਹ ਮੋਟਿਵ ਉਹਨ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਕਿ ਇਹ ਇਦਾਂ ਕਿਉਂ ਕਰ ਰਿਹਾ ਸੀਗਾ ਬਟ ਮੁੱਢਲੇ ਤੌਰ ਤੇ ਇਹੀ ਲੱਗਦਾ ਹੈ ਕਿ ਇਹ ਸ਼ਾਇਦ ਜਿਹੜੇ ਥੋੜੇ ਜੇ ਦਿਮਾਗੀ ਤੌਰ ਤੋਂ ਉਦਾਂ ਦੇ ਬੰਦੇ ਹੁੰਦੇ ਆ ਉਹੀ ਇਦਾਂ ਦੀ ਚੀਜ਼ਾਂ ਨੂੰ ਇੰਜਾਮ ਦੇ ਸਕਦੇ ਆ ਤੇ ਬਾਕੀ ਤਫਤੀਸ਼ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਦੇਖੀ ਮੈਂ ਇਹ ਵੀ ਹੈ ਕਿ ਇਹ ਲੜਕੀਆਂ ਕੇ ਬਾਤ ਤਾਂ ਕਾਟ ਦਿੱਤਾ ਤਾਂ ਬਾਤ ਵੀ ਉਹਨੇ ਕਾਟ ਦਈ ਮੈਂ ਮੇਰੇ ਪਰਿਵਾਰਿਕ ਸਦੱਸਿਆਂ ਨਾਲ ਬਾਤ ਹੋਈ ਤਾਂ ਉਹਨਾਂ ਨੇ ਕਿਹਾ ਇਹ ਸਿਰ ਲੜਕੀਆਂ ਕੇ ਬਾਤ ਤਾਂ ਕਾਟ ਦਈ ਇਸਨੇ ਔਰ ਇਸੇ ਮਾਰਤਾ ਪੀੜਤਾ ਵੀ ਤਾਂ ਇਨਕੋ ਔਰ ਗਲਤ ਕੰਮ ਵੀ ਕਰਤਾ ਤਾਂ ਔਰ ਕੰਮ ਕਰਵਾਤਾ ਵੀ ਤਾਂ ਲੋਕੋ ਕੇ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਏਗਾ ਜੀ ਮੁੱਢਲੇ ਤੌਰ ਤੇ ਜਾਣਕਾਰੀਆਂ ਜਿਹੜੀਆਂ ਆ ਰਹੀਆਂ ਉਹੀ ਹੈ ਕਿ ਲੜਕੀਆਂ ਨੂੰ ਇਹ ਲੜਕੀਆਂ ਤੋਂ ਇਹ ਕੰਮ ਕਰਵਾਉਂਦਾ ਸੀਗਾ ਉਹਦਾ ਤੋਂ ਘਰ ਦੇ ਕੰਮ ਸਫਾਈ ਬਾਕੀ ਸਾਰੀਆਂ ਚੀਜ਼ਾਂ ਕਰਵਾਉਂਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸਾਲਟ ਤੇ ਸੈਕਸ਼ੂਅਲ ਅਸਾਲਟ ਵੀ ਕਰਦਾ ਸੀ ਬਿਲਕੁਲ ਖੁਦ ਕੀ ਕਰਦਾ ਸੀ ਖੁਦ ਕੀ ਕਰਦਾ ਸੀ ਕੰਮ ਖੁਦ ਹੀ ਲੇਬਰ ਜੌਬ ਹੀ ਕਰਦਾ ਸੀ ਇੱਥੇ ਜਦੋਂ ਜਲੰਧਰ ਸੀਗਾ ਉੱਥੇ ਕਿਤੇ ਪਸ਼ੂਆਂ ਦੇ ਲੱਗਿਆ ਹੋਇਆ ਸੀਗਾ ਤੇ ਇਹ ਕਨਸਟੈਂਟਲੀ ਔਨ ਮੂਵ ਤੇ ਸੀਗਾ ਜੀ ਕਿਤੇ ਇੱਕ ਟਿਕਾਣੇ ਤੇ ਨਹੀਂ ਬੈਠਦਾ ਸੀਗਾ ਜਿੱਥੇ ਵੀ ਨਵਾਂ ਜਾਂਦਾ ਸੀ ਉੱਥੇ ਕੋਈ ਦਿਹਾੜੀ ਦਾ ਕੰਮ ਲੱਭ ਲੈਂਦਾ ਦੋ ਮਹੀਨੇ ਲੱਗੇ ਇਸ ਮਾਮਲੇ ਕੋ ਸੋਲਵ ਕਰਤੇ ਹੋਏ ਇਤਨਾ ਸਮੇਂ ਕਿਵੇਂ ਲੱਗਿਆ ਕਿਉਂਕਿ ਹਮਾਰੇ ਉਸਕੇ ਲੜਕੀ ਦੇ ਪਿਤਾ ਸੇ ਬਾਤ ਹੋਈ ਉਹ ਕਹਿੰਦੇ 12 ਫਰਵਰੀ ਕੀ ਉਹਨਾਂ ਦੀ ਲੜਕੀ ਜੋ ਲੈ ਗਿਆ ਥਾ ਔਰ ਕੱਲ ਪਰਸੋਂ ਹੀ ਮਿਲੀ ਹੈ ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ ਇਹ ਬੰਦਾ ਕਨਸਟੈਂਟਲੀ ਔਨ ਮੂਵ ਸੀਗਾ ਇਹ ਬੰਦਾ ਇੱਕ ਜਗ੍ਹਾ ਤੇ ਆਪਣੀ ਵਾਰਦਾਤ ਕਰਕੇ ਜਿੱਦਾਂ ਕਿ ਇਹ ਬੰਦਾ origianally UP ਦਾ ਹੈ ਤਾਂ ਇੱਕ ਲੜਕੀ UP ਤੋਂ ਲੈ ਕੇ ਆਇਆ ਤੇ ਉਹ ਲੜਕੀ ਜਿਹੜੀ ਆ ਉਹਨੇ ਇੱਥੇ ਜਲੰਧਰ ਆ ਕੇ ਰੱਖੀ ਹੋਈ ਸੀ ਫਿਰ ਇਹ ਇੱਕ ਇੱਥੇ ਵਾਰਦਾਤ ਕਰਕੇ ਜਿਹੜਾ ਵਾ ਥੋੜੇ ਦਿਨਾਂ ਵਾਸਤੇ ਰਾਮਾ ਮੰਡੀ ਦੇ ਵਿੱਚ ਇੱਕ ਕਮਰਾ ਲੈ ਕੇ ਜਿਹੜਾ ਵਾ ਗਾਇਬ ਹੋ ਗਿਆ ਉੱਥੇ ਵੀ ਬਹੁਤ ਥੋੜੇ ਟਾਈਮ ਲਈ ਇਹ ਰਿਹਾ ਕੋਈ ਇਹ ਸੈਲਫੋਨ ਨਹੀਂ অপারেਟ ਕਰਦਾ ਕੋਈ ਇਹ ਵੀ ਕਿਸੇ ਨਾਲ ਇਹਦੀ ਜਾਣ ਪਛਾਣ ਨਹੀਂ ਕੋਈ ਇਹਦੀ ਰਿਸ਼ਤੇਦਾਰੀ ਨਹੀਂ ਤੇ ਇਹ ਉਸ ਤੋਂ ਬਾਅਦ ਥੋੜੇ ਦਿਨ ਉੱਥੇ ਰਹਿ ਕੇ ਫਿਰ ਕਪੂਰਥਲੇ ਚਲਾ ਗਿਆ ਤੇ ਇਹਨੂੰ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਸੀਗੀਆਂ ਬਟ ਫਿਰ ਵੀ ਸਾਡੀ ਟੀਮ ਕਨਸਟੈਂਟਲੀ ਜਿਹੜੀ ਹੈ ਕੈਮਰਾਸ ਦੇਖਦੀ ਰਹੀ ਅਸੀਂ ਰਾਮਾ ਮੰਡੀ ਦੇ ਟੀਮ ਨਾਲ ਮਿਲ ਕੇ ਇੱਕ ਇੱਕ ਦਿਨ ਦੇ ਵਿੱਚ 40 40 50 50 ਕਿਲੋਮੀਟਰ ਦੀ ਕੈਮਰਾ ਦੀ ਬੈਕ ਟਰੈਕਿੰਗ ਕੀਤੀ ਤੇ ਉਹਨਾਂ ਨੂੰ ਫਾਲੋ ਕਰਦੇ ਕਰਦੇ ਉਹ ਟ੍ਰੇਲ ਨੂੰ ਬੈਕਵਰਡ ਲੈ ਜਾਂਦੇ ਲੈ ਜਾਂਦੇ ਅਸੀਂ ਫਾਈਨਲੀ ਇਹਨੂੰ ਨੈਪ ਕਰਨ 'ਚ ਕਾਮਯਾਬ ਹੋ ਗਏ ਕਿਹਾ ਕਿ ਇੱਕ ਕੁੜੀ ਨੂੰ ਪਹਿਲਾਂ ਲੈ ਕੇ ਆਇਓ ਤੁਸੀਂ ਅੱਗੇ ਤਿੰਨੋਂ ਕੁੜੀਆਂ ਨੂੰ ਨਾਲ ਰੱਖਿਆ ਹੋਇਆ ਸੀ ਜਾਂ ਛੱਡ ਦਿੰਦਾ ਸੀ ਜਾਂ ਕਿੱਧਰ ਲੁਕਾ ਦਿੰਦਾ ਸੀ ਜਦੋਂ ਇਹ ਰਿਕਵਰ ਅਰੈਸਟ ਹੋਇਆ ਵਾ ਉਹ ਤਿੰਨੋਂ ਕੁੜੀਆਂ ਦੇ ਨਾਲ ਸੀ ਅਸੀਂ ਇਹ ਦੱਸ ਦਈਏ ਕਪੂਰਥਲਾ ਵਿੱਚ ਕੌਣ ਸੀ ਜਗ੍ਹਾ ਸੀ ਇਸੇ ਬਰਾਮਦ ਕੀਤਾ ਗਿਆ ਲੜਕੀਆਂ ਕੋਲ ਤੇ ਇਸੇ ਕਾਂਸ ਤੋਂ ਫੜਾ ਤੇ ਕਪੂਰਥਲਾ ਸਿਟੀ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਅਸਿਸਟ ਕੀਤਾ ਜੀ ਉਹਦੇ ਵਿੱਚ ਮਤਲਬ ਕਪੂਰਥਲਾ ਜਲੰਧਰ ਕੋਲ ਦਾ ਜੁਆਇੰਟ ਜੁਆਇੰਟ ਆਪਰੇਸ਼ਨ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਰਿਹਾ ਉਹਨਾਂ ਨੇ ਫਿਰ ਸਾਡੀ ਵੀ ਇੰਟੀਮੇਸ਼ਨ ਸਾਰੇ ਕੰਟਰੋਲ ਰੂਮਸ ਨੂੰ ਸਾਰੇ ਪੁਲਿਸ ਸਟੇਸ਼ਨਸ ਨੂੰ ਅਸੀਂ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਤੇ ਜਿੱਦਾਂ ਹੀ ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਤੇ ਉਹਨਾਂ ਨੇ ਇਮੀਡੀਏਟਲੀ ਸਾਡੇ ਨਾਲ ਰਾਬਤਾ ਸਿਟੀ ਸਿਟੀ ਟੂਨ ਸਟੇਸ਼ਨ ਕਪੂਰਥਲਾ ਦੇ ਏਰੀਆ ਚ ਫਲੋਰਸ